ਤੀਹ ਮਾਰਚ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਉੱਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ। ਸਭ ਤੋਂ ਵੱਧ ਈਰਖਾ ਪਹਾੜੀ ਰਾਜਿਆਂ ਨੇ ਕੀਤੀ ਹੈ। ਉਹਨਾਂ ਉਸ ਵੇਲੇ ਔਰੰਗਜ਼ੇਬ ਬਾਦਸ਼ਾਹ ਨੂੰ ਸੁਨੇਹਾ ਭੇਜਿਆ, ਬਾਦਸ਼ਾਹ ਔਰੰਗਜ਼ੇਬ, ਜੇ ਇਸ ਗੁਰੂ ਨੂੰ ਇਸ ਧਰਤੀ ਵਿੱਚੋਂ ਨਾ ਕੱਢਿਆ ਗਿਆ, ਇੱਕ ਦਿਨ ਸਾਡੀਆਂ ਰਿਆਸਤਾਂ ਮੱਲਣ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਦਿੱਲੀ ਦੀ ਧਰਤੀ ਉੱਤੇ ਚੜ੍ਹਾਈ ਕਰੇਗਾ ਤੇ ਤੇਰਾ ਰਾਜ ਵੀ ਆਪਣੇ ਕਬਜ਼ੇ ਵਿੱਚ ਕਰ ਲਵੇਗਾ, ਕਿਉਂਕਿ ਤੁਸਾਂ ਨੇ ਉਹਨਾਂ ਦੇ ਪਿਤਾ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ ਸ਼ਹੀਦ ਕੀਤਾ ਹੈ। ਇਹ ਗੱਲ ਸੁਣ ਕੇ ਔਰੰਗਜ਼ੇਬ ਬਾਦਸ਼ਾਹ ਨੇ ਭਰੇ ਦਰਬਾਰ ਵਿੱਚ ਇੱਕ ਲਲਕਾਰ ਮਾਰੀ, ਕਹਿੰਦਾ ਉੱਠੇ ਕੋਈ ਸੂਰਮਾ ਜਿਹੜਾ ਜਾਵੇ ਆਨੰਦਪੁਰ ਸਾਹਿਬ ਦੀ ਧਰਤੀ ਵਿੱਚੋਂ ਗੁਰੂ ਗੋਬਿੰਦ ਸਿੰਘ ਨੂੰ ਬੰਨ੍ਹ ਕੇ ਜਿਉਂਦਾ ਜਾਂ ਮੁਰਦਾ ਪੇਸ਼ ਕਰੇ। ਇੱਕ ਉੱਠਿਆ ਮੁਗਲਾਂ ਦਾ ਮੁੰਡਾ, ਗੱਜ ਚੌੜੀ ਛਾਤੀ ਹੈ, ਮਾਰ ਕੇ ਛਾਤੀ ਉੱਤੇ ਹੱਥ ਕਹਿੰਦਾ, ਬਾਦਸ਼ਾਹ ਔਰੰਗਜ਼ੇਬ, ਮੈਂ ਜਾਵਾਂਗਾ ਔਰ ਗੁਰੂ ਗੋਬਿੰਦ ਸਿੰਘ ਨੂੰ ਬੰਨ੍ਹ ਕੇ ਤੁਹਾਡੇ ਦਰਬਾਰ ਵਿੱਚ ਪੇਸ਼ ਕਰਾਂਗਾ। ਲਓ ਜੀ, ਤਾਜ਼ਾ ਦਮ ਦਸ ਹਜ਼ਾਰ ਫੌਜ ਲੈ ਕੇ ਮਾਰ ਕੇ ਧੌਂਸਿਆਂ ਉੱਤੇ ਚੋਟਾਂ ਲਾ ਕੇ ਜਾ ਅਲੀ ਦੇ ਨਾਰੇ ਇੱਕੇ ਵਾਰ ਪੈਂਦੇ ਖਾਂ ਤੇ ਅਦੀਨਾ ਬੇਗ ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਅਨੰਦਪੁਰ ਸਾਹਿਬ ਦੀ ਧਰਤੀ ਵੱਲ ਨੂੰ ਚੜ੍ਹਾਈ ਹੈ। ਇੰਜ ਕਰੀ ਆਉਂਦੇ ਆ ਬਈ।
ਹੋ ਆਦੀਨਾ ਬੇਗ ਤੇ ਪੈਂਡੇ ਖਾਂ ਡਾਢੇ ਹੰਕਾਰੇ, ਆਦੀਨਾ ਬੇਗ ਤੇ ਪੈਂਡੇ ਖਾਂ ਡਾਢੇ ਹੰਕਾਰੇ।
ਅਨੰਦਪੁਰ ਢਾਉਣ ਨੂੰ ਲੈ ਲਸ਼ਕਰ ਪਾਰੇ, ਹੋ ਚੜੇ ਅਨੰਦਪੁਰ ਢਾਉਣ ਨੂੰ ਲੈ ਲਸ਼ਕਰ ਪਾਰੇ।
ਆਦੀਨਾ ਬੇਗ ਤੇ ਪੈਂਡੇ ਖਾਂ ਡਾਢੇ ਹੰਕਾਰੇ, ਆਦੀਨਾ ਬੇਗ ਤੇ ਪੈਂਡੇ ਖਾਂ ਡਾਢੇ ਹੰਕਾਰੇ।
ਹੋ ਚੜੇ ਅਨੰਦਪੁਰ ਢਾਉਣ ਨੂੰ, ਹੋ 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 ਚੜੇ ਅਨੰਦਪੁਰ ਢਾਉਣ ਨੂੰ ਲੈ ਲਸ਼ਕਰ ਪਾਰੇ।
ਹੋ ਚੜੇ ਅਨੰਦਪੁਰ ਢਾਉਣ ਨੂੰ ਲੈ ਲਸ਼ਕਰ ਭਾਰੇ।
ਉਹ ਨੇਜੇ ਬਰਛੇ ਹੱਥਾਂ ਵਿੱਚ ਮਾਰਨ ਚਮਕਾਰੇ, ਹਾਂ ਨੇਜੇ ਬਰਛੇ ਹੱਥਾਂ ਵਿੱਚ ਮਾਰਨ ਚਮਕਾਰੇ।
ਹੋ ਰੋਬ ਚ ਅਲੀ ਅਲੀ ਦੇ ਜਦ ਮਾਰਨ ਨਾਰੇ।
ਹੋ ਰੋਬ ਚ ਅਲੀ ਅਲੀ ਦੇ ਜਦ ਮਾਰਨ ਨਾਰੇ। ਉਹ ਕੰਬਣੀ ਛੱਡਦੀ ਹਵਾ ਨੂੰ ਵਰਦੇ ਅੰਗਿਆਰੇ। ਹੋ।